ਨਮਸਕਾਰ ਜੀ, ਮੇਰਾ ਨਾਮ Rajiv Kumar ਹੈ ਜੀ। ਮੇਰੀ ਸਤਵੰਜਾ ਸਾਲ ਦੀ ਉਮਰ ਹੈ ਜੀ। ਮੈਨੂੰ ਸਾਹ ਦੀ ਬਹੁਤ ਪ੍ਰੋਬਲਮ ਸੀਗੀ ਜੀ। ਮੈਂ ਬਹੁਤ ਦਵਾਈਆਂ ਖਾ ਲਈਆਂ, ਬਹੁਤ ਕੁਛ ਲਿਆ, ਹਾਰ ਕੇ ਮੈਨੂੰ ਪੰਪ ਲੱਗ ਗਿਆ ਜੀ। ਪੰਪ ਲੈ ਲੈ ਕੇ ਮੇਰਾ ਬਹੁਤ ਬੁਰਾ ਹਾਲ ਸੀ ਜੀ, ਚੜ੍ਹਨ ਦੀ ਦਿੱਕਤ। ਮੈਂ ਕੰਮ ਕਾਰ ਤੋਂ ਵਿਹਲਾ ਹੋ ਕੇ ਘਰ ਬੈਠ ਗਿਆ, ਨਾ ਕੋਈ ਕੰਮ, ਦਵਾਈਆਂ ਲੈ ਲੈ ਕੇ ਕਦੇ ਇੱਧਰ ਧੱਕੇ ਖਾ ਰਿਹਾ, ਕਦੇ ਮੋਹਾਲੀ ਜਾ ਰਿਹਾ, ਕਦੇ ਲੁਧਿਆਣੇ ਜਾ ਰਿਹਾ, ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਹਾਰ ਕੇ ਮੈਨੂੰ ਕਿਸੇ ਨੇ ਡਾਕਟਰ ਸ਼ਾਰਦਾ ਬਾਰੇ ਦੱਸਿਆ ਮੇਰੇ ਘਰਦਿਆਂ ਨੂੰ, ਫਿਰ ਮੈਂ ਉਹਨਾਂ ਕੋਲ ਗਿਆ, ਉਹਨਾਂ ਕੋਲ ਦਵਾਈ ਖਾਧੀ ਜੀ, ਮੈਨੂੰ ਪੰਦਰਾਂ ਦਿਨ 'ਚ ਮੇਰਾ ਪੰਪ ਛੁੱਟ ਗਿਆ ਜੀ। ਫਿਰ ਜੀ ਉਹਨਾਂ ਨੇ ਮੈਨੂੰ ਪੰਜ ਮਹੀਨੇ ਦੀ ਦਵਾਈ ਦਿੱਤੀ ਜੀ। ਫਿਰ ਜੀ ਮੈਂ ਉੱਥੋਂ ਦਵਾਈ ਲੈਂਦਾ ਰਿਹਾ ਜੀ। ਫਿਰ ਮੈਂ ਟੋਟਲ ਪੰਜ ਮਹੀਨੇ ਦਵਾਈ ਖਾਧੀ, ਮੈਨੂੰ ਬਹੁਤ ਫਰਕ ਪੈ ਗਿਆ ਜੀ। ਹੁਣ ਮੈਂ ਸੈਰ ਵੀ ਕਰਦਾ ਜੀ, ਉੱਪਰ ਥੱਲੇ ਜੇ ਮਰਜ਼ੀ ਚੜ੍ਹਾਂ, ਕੰਮ ਕਾਰ 'ਤੇ ਮੇਰਾ ਵਧੀਆ ਜਾਂਦਾ ਜੀ, ਮੈਨੂੰ ਕੋਈ ਦਿੱਕਤ ਨਹੀਂ ਹੈ। ਡਾਕਟਰ ਸਾਹਿਬ ਨੇ ਜੋ ਬਾਕੀ ਮੈਨੂੰ ਖਾਣ ਪੀਣ ਦੇ ਪਰਹੇਜ਼ ਸੀ, ਮੈਂ ਸਾਰੇ ਹੀ ਉਹ ਪਰਹੇਜ਼ ਕਰ ਰਿਹਾ ਜੀ। ਜੋ ਜੋ ਉਹਨੇ ਖਾਣ ਨੂੰ ਦੱਸਿਆ ਵੀ ਇਹ ਚੀਜ਼ਾਂ ਖਾਣੀਆਂ, ਹੁਣ ਮੈਂ ਉਹੀ ਖਾ ਪੀ ਕੇ ਐਂ ਬਿਲਕੁਲ ਜੀ ਮੈਂ ਮੇਰੀ ਓਕੇ ਰਿਪੋਰਟ ਹੈ ਜੀ। ਮੈਂ ਡਾਕਟਰ ਸਾਹਿਬ ਜੀ ਦਾ ਬਹੁਤ ਸ਼ੁਕਰ ਕਰਾਂ।